ਇਹ ਕਹਿੰਦੇ ਆਮ ਆਦਮੀ ਪਾਰਟੀ 13 ਸੀਟਾਂ ਨੇ। ਇਹ ਤਾਂ ਕਹਿੰਦੇ ਹੁੰਦੇ ਸੀ ਅਸੀਂ ਦਰੀਆਂ ਵਿਛਾਉਣ ਵਾਲਿਆਂ ਨੂੰ, ਮੋਬਾਈਲ ਠੀਕ ਕਰਨ ਵਾਲਿਆਂ ਨੂੰ, ਕੁਰਸੀਆਂ ਲਾਉਣ ਵਾਲਿਆਂ ਨੂੰ ਸੀਟਾਂ ਦਿਆ ਕਰਾਂਗੇ, ਟਿਕਟਾਂ ਦਿਆ ਕਰਾਂਗੇ। 13 ਸੀਟਾਂ ਚੋਂ 5 ਤਾਂ ਇਹ ਕੈਬਨਿਟ ਮੰਤਰੀ ਲੜਾ ਰਹੇ ਨੇ। ਅੱਜ ਤੱਕ ਹਿੰਦੁਸਤਾਨ ਦੇ ਇਤਿਹਾਸ 'ਚ ਨਹੀਂ ਹੋਇਆ।
ਟਫ ਫਾਈਟ ਹੈ ਜੀ। ਹਰਸਿਮਰਤ ਬਾਦਲ ਨੇ, ਮੰਤਰੀ ਵੀ ਰਹੇ ਨੇ, ਹਾਲਾਂਕਿ ਪਹਿਲਾਂ ਤੁਸੀਂ ਅਕਾਲੀ ਦਲ 'ਚ ਹੀ ਹੁੰਦੇ ਸੀਗੇ। ਸੁਖਬੀਰ ਬਾਦਲ ਅੱਜ ਵੀ ਉਹਨਾਂ ਦੇ ਨਾਲ ਸੀ ਕੈਂਪੇਨਿੰਗ 'ਚ, ਉਹ ਕਹਿ ਰਹੇ ਨੇ ਕਿ ਲੋਕਾਂ ਦੇ ਮੂੰਹ ਦੱਸ ਰਹੇ ਨੇ ਕਿ ਅਕਾਲੀ ਦਲ ਜਿੱਤ ਰਿਹਾ ਇਸ ਵਾਰ।
ਲੋਕਾਂ ਦੇ ਮੂੰਹ ਤਾਂ 2022 'ਚ ਵੀ ਦੱਸਦੇ ਸੀ ਕਿ ਅਕਾਲੀ ਦਲ ਜਿੱਤ ਰਿਹਾ ਤੇ 3 ਤੇ ਰਹਿ ਗਏ ਸੀ।
ਭਗਵੰਤ ਮਾਨ ਸਰਕਾਰ ਹੈ ਜੀ, ਗੁਰਮੀਤ ਸਿੰਘ ਖੁੱਡੀਆਂ ਖੇਤੀਬਾੜੀ ਮੰਤਰੀ ਵੀ ਨੇ, ਤੁਸੀਂ ਲੰਬੀ ਹਲਕੇ 'ਚ ਹੋ ਕੇ ਆਏ ਹੋ, ਉੱਥੋਂ ਹੀ ਜਿੱਤੇ ਹੋਏ ਨੇ, ਉਹਨਾਂ ਨਾਲ ਮੁਕਾਬਲਾ ਕਿਵੇਂ ਵੇਖਦੇ?
ਸਾਡਾ ਨਿਸ਼ਾਨਾ ਇੱਕ ਹੈ ਕਿ ਅਸੀਂ ਦੌੜ ਲਾ ਰਹੇ ਹਾਂ, ਅੱਜ ਅਸੀਂ ਸਭ ਤੋਂ ਅੱਗੇ ਹਾਂ ਤੇ ਕਦੇ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ ਕਿ 2 ਨੰਬਰ ਤੇ, 3 ਨੰਬਰ ਤੇ, 4 ਨੰਬਰ ਤੇ ਕੌਣ ਹੈ। ਸਾਡਾ ਨਿਸ਼ਾਨਾ ਹੈ ਕਿ 1 ਤਰੀਕ ਨੂੰ ਵੱਧ ਤੋਂ ਵੱਧ ਵੋਟਾਂ ਕਾਂਗਰਸ ਨੂੰ ਪਵਾ ਕੇ ਇੱਥੋਂ ਸੀਟ ਜਿੱਤ ਕੇ ਕਾਂਗਰਸ ਦੀ ਝੋਲੀ 'ਚ ਦਿੱਲੀ ਪਾ ਕੇ ਉੱਥੇ ਕਾਂਗਰਸ ਦੀ ਸਰਕਾਰ ਬਣਾਉਣੀ ਹੈ।
ਭਗਵੰਤ ਮਾਨ ਸਾਹਿਬ ਅਕਸਰ ਇਹ ਗੱਲ ਕਰਦੇ ਹੁੰਦੇ ਕਿ ਜਿਹੜੇ ਅਮੀਰ ਨੇ, ਰਈਸ ਨੇ, ਉਹ ਆਮ ਧੀਆਂ ਪੁੱਤਾਂ ਦੇ ਦੁੱਖ ਤਕਲੀਫ ਨਹੀਂ ਸਮਝ ਪਾਉਂਦੇ। ਅਸੀਂ ਆਮ ਆਦਮੀ ਪਾਰਟੀ ਵਾਲੇ ਜਿਹੜੇ ਹੈਗੇ ਆ, ਸਾਡੇ ਬੈਂਕਾਂ ਦੇ ਖਾਤੇ ਖਾਲੀ, ਪਰ ਅਸੀਂ ਦਿਲਾਂ 'ਚ ਖਾਤੇ ਖੋਲ੍ਹਦੇ ਹਾਂ।
ਜੇ ਇਹਨਾਂ ਨੇ ਦਿਲਾਂ 'ਚ ਖਾਤੇ ਖੋਲ੍ਹੇ ਹੁੰਦੇ ਨਾ, ਪੰਜਾਬ ਦਾ ਪਿਛਲੇ 2 ਸਾਲ ਇਹ ਹਾਲ ਨਾ ਹੁੰਦਾ ਜਿਹੜਾ ਉਹਨਾਂ ਨੇ ਕਰਤਾ।
ਮੌਕਾ ਮਿਲਦਾ ਤੁਹਾਨੂੰ ਤਾਂ ਇਹਨਾਂ ਨੂੰ ਦੁਬਾਰਾ ਮਿਲਿਆ ਕਰੋਗੇ, ਕਿਉਂਕਿ ਸ਼ਿਕਾਇਤ ਇਹ ਰਹਿੰਦੀ ਹੈ ਲੋਕਾਂ ਦੀ।
ਇਹ ਸ਼ਿਕਾਇਤ ਦੂਰ ਕਰਨੀ ਹੈ, ਇਹੀ ਫਰਕ ਖੁੱਡੀਆਂ ਗੁਆਂਢ 'ਚ ਹੈ। ਧੰਨਵਾਦ ਕਰਨ ਵੀ ਆਇਆ। ਇੱਥੋਂ ਦੇ ਜਥੇਦਾਰ ਨੂੰ ਹਰਸਿਮਰਤ ਕੋਲੇ ਸਾਹਮਣੇ ਖੜਾ ਕਰ ਦਿਓ, ਪੁੱਛ ਲਓ ਕਿਹੜੇ ਪਿੰਡ ਤੋਂ ਹੈ ਤੇ ਕੀ ਨਾਂ ਹੈ, ਨਹੀਂ ਜਾਣਦੇ ਹੋਣੇ।
babushahi ਦੇਖ ਰਹੇ ਹੋ ਤੁਸੀਂ, ਬਠਿੰਡਾ ਲੋਕ ਸਭਾ ਸੀਟ ਦੀ ਗੱਲਬਾਤ ਕਰਦੇ ਹਾਂ। ਬੜੀ ਇੰਟਰਸਟਿੰਗ ਸੀਟ ਬਣੀ ਹੋਈ ਹੈ, ਬੜੀ ਹੌਟ ਸੀਟ ਬਣੀ ਹੋਈ ਹੈ। ਮੁਕਾਬਲਾ ਕਈ ਕੋਨਿਆਂ ਤੋਂ ਵੇਖਿਆ ਜਾ ਰਿਹਾ ਤੇ ਕਾਂਗਰਸ ਦੀ ਗੱਲ ਕੀਤੀ ਜਾਵੇ ਤਾਂ ਇਸ ਵਾਰ ਜੀਤ ਮਹਿੰਦਰ ਸਿੰਘ ਸਿੱਧੂ ਚੋਣ ਮੈਦਾਨ 'ਚ ਨੇ, ਪਿੰਡਾਂ ਦੇ ਦੌਰੇ ਕਰ ਰਹੇ ਨੇ, ਲਗਾਤਾਰ ਸਰਗਰਮ ਨੇ, ਕਿਉਂਕਿ 1 ਜੂਨ ਨੂੰ ਪੋਲਿੰਗ ਹੋਣੀ ਹੈ। ਗੱਲਬਾਤ ਕਰਾਂਗੇ। ਸਿੱਧੂ ਸਾਹਿਬ, ਕਿਵੇਂ ਦਾ ਮਾਹੌਲ ਦੇਖ ਰਹੇ ਹੋ ਬਠਿੰਡਾ ਲੋਕ ਸਭਾ ਹਲਕੇ ਦਾ?
ਸਭ ਤੋਂ ਪਹਿਲਾਂ ਤਾਂ ਮੇਰੀ ਸਾਰਿਆਂ ਨੂੰ ਬੜੀ ਸਤਿ ਸ਼੍ਰੀ ਅਕਾਲ। ਤੇ ਦੇਖੋ ਜੀ, ਬਠਿੰਡੇ ਸਮੁੱਚੇ ਪਾਰਲੀਮੈਂਟ ਹਲਕੇ 'ਚ ਬੜਾ ਅੱਛਾ ਕਾਂਗਰਸ ਪੱਖੀ ਮਾਹੌਲ ਬਣਿਆ ਹੋਇਆ ਹੈ। ਅੱਜ ਵੀ ਅਸੀਂ ਲੰਬੀ ਹਲਕੇ ਦੇ ਵਿੱਚ ਸਵੇਰੇ ਤੋਂ ਪਿੰਡਾਂ ਦਾ ਦੌਰਾ ਕਰ ਰਹੇ ਹਾਂ ਤੇ ਜਿਸ ਤਰੀਕੇ ਨਾਲ ਸਾਨੂੰ ਹੁੰਗਾਰਾ ਮਿਲ ਰਿਹਾ ਤੇ ਲੋਕਾਂ ਦਾ ਸਾਡੇ ਪ੍ਰਤੀ ਉਤਸ਼ਾਹ ਹੈ ਤੇ ਜੋ ਮੇਰੀ ਇੱਥੇ ਕਾਂਗਰਸ ਦੀ ਲੀਡਰਸ਼ਿਪ ਹੈ, ਜੋ ਉਹਨਾਂ ਨੇ ਪਿਛਲੇ ਸਮੇਂ 'ਚ ਮਿਹਨਤ ਕੀਤੀ ਹੈ, ਮੈਂ ਸਮਝਦਾ ਉਹ ਮਿਹਨਤ ਰੰਗ ਲਿਆ ਰਹੀ ਹੈ ਤੇ ਹੌਲੀ ਹੌਲੀ ਜਿਸ ਤਰੀਕੇ ਨਾਲ ਵੱਡੀ ਗਿਣਤੀ ਵਿੱਚ ਸਾਡੇ ਨਾਲ ਲੋਕ ਜੁੜ ਰਹੇ ਨੇ, ਅਸੀਂ 1 ਤਰੀਕ ਨੂੰ ਲੰਬੀ ਚੋਂ ਵੀ ਬਹੁਤ ਵੱਡੀ ਲੀਡ ਲੈ ਕੇ ਜਿੱਤ ਪ੍ਰਾਪਤ ਕਰਾਂਗੇ।
ਬੜਾ ਟਫ ਫਾਈਟ ਹੈ ਜੀ। ਹਰਸਿਮਰਤ ਬਾਦਲ ਨੇ, ਮੰਤਰੀ ਵੀ ਰਹੇ ਨੇ, ਹਾਲਾਂਕਿ ਪਹਿਲਾਂ ਤੁਸੀਂ ਅਕਾਲੀ ਦਲ 'ਚ ਹੀ ਹੁੰਦੇ ਸੀਗੇ ਤੇ ਇਸ ਵਾਰ ਉਹ ਫੇਰ ਸੁਖਬੀਰ ਬਾਦਲ ਅੱਜ ਵੀ ਉਹਨਾਂ ਦੇ ਨਾਲ ਸੀ ਕੈਂਪੇਨਿੰਗ 'ਚ, ਉਹ ਕਹਿ ਰਹੇ ਨੇ ਕਿ ਲੋਕਾਂ ਦੇ ਮੂੰਹ ਦੱਸ ਰਹੇ ਨੇ ਕਿ ਅਕਾਲੀ ਦਲ ਜਿੱਤ ਰਿਹਾ ਇਸ ਵਾਰ।
ਲੋਕਾਂ ਦੇ ਮੂੰਹ ਤਾਂ 2022 ਚ ਵੀ ਦੱਸਦੇ ਸੀ ਕਿ ਅਕਾਲੀ ਦਲ ਜਿੱਤ ਰਿਹਾ ਤੇ 3 ਤੇ ਰਹਿ ਗਏ ਸੀ, ਤੇ ਐਤਕੀ 13 ਦੀਆਂ 13 ਸੀਟਾਂ ਚੋਂ ਇੱਕ ਸੀਟ ਨਹੀਂ ਸ਼੍ਰੋਮਣੀ ਅਕਾਲੀ ਦਲ ਨੂੰ ਆਂਦੀ। ਸੋ ਇਸ ਕਰਕੇ ਲੋਕਾਂ ਦਾ ਹੁਣ ਵਿਸ਼ਵਾਸ ਉੱਠ ਗਿਆ, ਕਿਉਂਕਿ ਪਿਛਲੇ 15 ਸਾਲਾਂ 'ਚ ਬੀਬਾ ਹਰਸਿਮਰਤ ਕੌਰ ਬਾਦਲ ਨੇ ਕਿਸੇ ਪਿੰਡ 'ਚ, ਕਿਸੇ ਸ਼ਹਿਰ 'ਚ ਕਿਸੇ ਦਾ ਨਿੱਜੀ ਕੰਮ, ਸਾਂਝਾ ਕੰਮ ਨਹੀਂ ਕੀਤਾ, ਕਿਸੇ ਦੇ ਲੋਕਾਂ ਦੇ ਦੁੱਖ ਸੁੱਖ 'ਚ ਨਹੀਂ ਆਈ, ਕਿਸੇ ਨੂੰ ਪਹਿਚਾਣਦੀ ਨਹੀਂ। ਸੋ ਲੋਕੀ ਸਮਝ ਗਏ ਨੇ ਕਿ ਬਹੁਤ ਸਮਾਂ ਦੇਤਾ ਸੀ, ਜੇ 15 ਸਾਲ ਤੱਕ ਸਮਾਂ ਦੇਣ ਤੋਂ ਬਾਅਦ ਵੀ ਹਲੇ ਕੁਝ ਨਹੀਂ ਹੋਇਆ ਤਾਂ ਹੁਣ ਕਿੰਨਾ ਸਮਾਂ ਇੱਕ ਵਿਅਕਤੀ ਨੂੰ ਤੇ ਇੱਕ ਪਰਿਵਾਰ ਨੂੰ ਤੇ ਇੱਕ ਪਾਰਟੀ ਨੂੰ ਦਿੱਤਾ ਜਾਊਗਾ? ਸੋ ਲੋਕਾਂ ਨੇ ਮਨ ਬਣਾ ਲਿਆ ਕਿ ਐਤਕੀ ਵੋਟ ਪਾਉਣੀ ਹੈ ਤਾਂ ਕਾਂਗਰਸ ਨੂੰ ਪਾਉਣੀ ਹੈ।
ਅੱਛਾ, ਭਗਵੰਤ ਮਾਨ ਸਰਕਾਰ ਹੈ ਜੀ, ਗੁਰਮੀਤ ਸਿੰਘ ਖੁੱਡੀਆਂ ਖੇਤੀਬਾੜੀ ਮੰਤਰੀ ਵੀ ਨੇ, ਤੁਸੀਂ ਲੰਬੀ ਹਲਕੇ 'ਚ ਹੋ ਕੇ ਆਏ ਹੋ, ਉੱਥੋਂ ਹੀ ਜਿੱਤੇ ਹੋਏ ਨੇ, ਉਹਨਾਂ ਨਾਲ ਮੁਕਾਬਲਾ ਕਿਵੇਂ ਵੇਖਦੇ ਹੋ?
ਦੇਖੋ ਜੀ, ਮੁਕਾਬਲਾ ਤਾਂ ਜਦੋਂ ਸਾਰੇ ਇਕੱਠੇ ਉਮੀਦਵਾਰ ਹੁੰਦੇ ਨੇ, ਰੇਸ ਹੁੰਦੀ ਹੈ, ਉਦੋਂ ਤਾਂ ਮੁਕਾਬਲਾ ਸਾਰਿਆਂ ਨਾਲ ਹੀ ਹੁੰਦਾ, ਜੇ 3 ਹੈ, 4 ਹੈ, 5 ਹੈ, 7 ਹੈ, 8 ਹੈ। ਪਰ ਸਾਡਾ ਨਿਸ਼ਾਨਾ ਇੱਕ ਹੈ ਕਿ ਅਸੀਂ ਦੌੜ ਲਾ ਰਹੇ ਹਾਂ, ਅੱਜ ਅਸੀਂ ਸਭ ਤੋਂ ਅੱਗੇ ਹਾਂ ਤੇ ਕਦੇ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ ਕਿ 2 ਨੰਬਰ ਤੇ, 3 ਨੰਬਰ ਤੇ, 4 ਨੰਬਰ ਤੇ ਕੌਣ ਹੈ। ਸਾਡਾ ਨਿਸ਼ਾਨਾ ਹੈ ਕਿ 1 ਤਰੀਕ ਨੂੰ ਵੱਧ ਤੋਂ ਵੱਧ ਵੋਟਾਂ ਕਾਂਗਰਸ ਨੂੰ ਪਵਾ ਕੇ ਇੱਥੋਂ ਸੀਟ ਜਿੱਤ ਕੇ ਕਾਂਗਰਸ ਦੀ ਝੋਲੀ 'ਚ ਦਿੱਲੀ ਪਾ ਕੇ ਉੱਥੇ ਕਾਂਗਰਸ ਦੀ ਸਰਕਾਰ ਬਣਾਉਣੀ ਹੈ।
ਤੁਹਾਡਾ ਰੋਡ ਮੈਪ ਕਿਵੇਂ ਦਾ ਰਹੂਗਾ? ਅਸੀਂ ਤੁਹਾਡਾ ਭਾਸ਼ਣ ਵੀ ਸੁਣ ਰਹੇ ਸੀਗੇ, ਤੁਸੀਂ ਜੋ ਮੋਦੀ ਸਾਹਿਬ ਨੇ ਕੀਤਾ ਪਿਛਲੇ 10 ਸਾਲਾਂ ਦੇ ਵਿੱਚ ਉਹਦੇ ਬਾਰੇ ਮੇਨਲੀ ਗੱਲ ਕਰਦੇ ਹੋ ਕਿ ਬਹੁਤ ਜ਼ਰੂਰੀ ਹੈ ਉਹਨਾਂ ਨੂੰ ਉੱਥੋਂ ਹਟਾਉਣਾ ਕਾਂਗਰਸ ਸਰਕਾਰ ਨੂੰ। ਕੀ ਲੱਗਦਾ ਦੇਸ਼ 'ਚ ਕੀ ਚਾਹੀਦਾ ਕਰਨਾ?
ਦੇਖੋ, ਜੋ ਇਹਨਾਂ ਦਾ ਨਾਅਰਾ ਸੀ ਇਸ ਵਾਰ 400 ਪਾਰ, ਉਹ ਤਾਂ ਫੇਲ ਹੋ ਗਿਆ, ਕਿਉਂਕਿ ਦੇਖੋ 3 ਫੇਜ਼ ਹੋਏ ਨੇ ਹਾਲੇ ਤੱਕ ਤੇ 3 ਫੇਜ਼ਾਂ 'ਚ ਜੋ ਰਿਜ਼ਲਟ ਸਾਹਮਣੇ ਆ ਰਹੇ ਨੇ, ਇਹ ਕਹਿ ਲਓ ਓਪੀਨੀਅਨ ਪੋਲ ਜਿਹੜੇ ਆਉਂਦੇ ਨੇ ਅਨਅਫੀਸ਼ੀਅਲ, ਉਹਨਾਂ 'ਚ ਇਹ ਲੱਗ ਰਿਹਾ ਕਿ ਬੀਜੇਪੀ ਬਹੁਤ ਨੀਚੇ ਜਾ ਰਹੀ ਹੈ ਤੇ ਹੌਲੀ ਹੌਲੀ ਕਾਂਗਰਸ ਉੱਤੇ ਨੂੰ ਉੱਠ ਰਹੀ ਹੈ। ਤੇ ਹਲੇ 4 ਫੇਜ਼ ਪਏ ਨੇ, ਜਦ ਤੱਕ ਲਾਸਟ ਫੇਜ਼ ਜਿਸ 'ਚ ਪੰਜਾਬ ਹੈ 1 ਜੂਨ, ਉਦੋਂ ਤੱਕ ਮੈਨੂੰ ਲੱਗਦਾ ਹੈ ਕਿ ਕਾਂਗਰਸ ਨੂੰ ਇੰਨੀਆਂ ਕੁ ਸੀਟਾਂ ਮਿਲ ਜਾਣਗੀਆਂ ਕਿ ਸਹਿਯੋਗੀਆਂ ਦੇ ਨਾਲ ਮਿਲ ਕੇ ਅਸੀਂ ਸਰਕਾਰ ਦਿੱਲੀ 'ਚ ਬਣਾਵਾਂਗੇ ਤੇ ਬੀਜੇਪੀ ਨੂੰ 150 ਤੇ 200 ਦੇ ਵਿੱਚ ਰਹਿ ਜਾਣਗੀਆਂ।
ਸਿੱਧੂ ਸਾਹਿਬ, ਇਸ ਗੱਲ ਦੀ ਬੜੀ ਹੈਰਾਨੀ ਆ ਲੋਕਾਂ 'ਚ ਵੀ ਪ੍ਰਧਾਨ ਰਾਜਾ ਵੜਿੰਗ ਦੀ ਥਾਂ ਤੇ ਤੁਹਾਡੀ ਚੋਣ ਹੋਈ ਹੈ, ਉਹਦੇ ਪਿੱਛੇ ਕੀ ਸਾਰੀ ਸਾਇੰਸ ਸੀਗੀ, ਕੀ ਸਟ੍ਰੈਟਜੀ ਰਹੀ ਉਹਦੇ ਪਿੱਛੇ, ਤੁਹਾਨੂੰ ਜ਼ਿੰਮੇਵਾਰੀ ਕਿਉਂ ਦਿੱਤੀ ਗਈ?
ਦੇਖੋ, ਕੋਈ ਸਟ੍ਰੈਟਜੀ ਨਹੀਂ ਰਹੀ, ਇਹ ਹਾਈ ਕਮਾਂਡ ਨੇ ਸਰਵੇ ਕਰਾਏ, ਅਸੀਂ ਅਪਲਾਈ ਕੀਤਾ, ਜਿਹੜੀ ਸਕਰੀਨਿੰਗ ਕਮੇਟੀ ਹੁੰਦੀ ਹੈ ਉਹਦੇ ਵਿੱਚ ਸਾਡਾ ਨਾਂ ਪਾਸ ਹੋਇਆ। ਉਸ ਤੋਂ ਬਾਅਦ ਸੀਈਸੀ ਜਿਹੜੀ ਹਾਈਐਸਟ ਬਾਡੀ ਹੈ, ਜਿਹਦੇ ਵਿੱਚ ਸਮੁੱਚੇ ਕਾਂਗਰਸ ਦੀ ਲੀਡਰਸ਼ਿਪ ਟੌਪ ਦੀ ਬੈਠਦੀ ਹੈ, ਉਹਨਾਂ ਨੇ ਜਦੋਂ ਡਿਲੀਬਰੇਸ਼ਨਸ ਕੀਤੀਆਂ ਉਹਦੇ ਵਿੱਚ ਮੇਰਾ ਨਾਂ ਅੱਗੇ ਆਇਆ ਤੇ ਉਹਨਾਂ ਨੇ ਮੈਨੂੰ ਟਿਕਟ ਨਵਾਜ਼ ਕੇ ਮੈਨੂੰ ਇਲੈਕਸ਼ਨ ਲੜਨ ਨੂੰ ਹੁਕਮ ਕੀਤਾ।
ਤੁਹਾਡਾ ਨਾਮ ਇਸ ਤੋਂ ਪਹਿਲਾਂ ਵੀ, ਕਿਉਂਕਿ 4 ਵਾਰੀ ਤੁਸੀਂ ਤਲਵੰਡੀ ਸਾਬੋ ਤੋਂ ਜਿੱਤੇ ਹੋ, ਪੰਜਾਬ ਦੇ ਬਹੁਤ ਅਮੀਰ ਵਿਧਾਇਕਾਂ 'ਚ ਤੁਹਾਡਾ ਨਾਮ ਜਿਹੜਾ ਹੈਗਾ ਆਉਂਦਾ ਰਿਹਾ। ਭਗਵੰਤ ਮਾਨ ਸਾਹਿਬ ਅਕਸਰ ਇਹ ਗੱਲ ਕਰਦੇ ਹੁੰਦੇ ਕਿ ਜਿਹੜੇ ਅਮੀਰ ਨੇ, ਰਈਸ ਨੇ, ਉਹ ਆਮ ਧੀਆਂ ਪੁੱਤਾਂ ਦੇ ਦੁੱਖ ਤਕਲੀਫ ਨਹੀਂ ਸਮਝ ਪਾਉਂਦੇ। ਅਸੀਂ ਆਮ ਆਦਮੀ ਪਾਰਟੀ ਵਾਲੇ ਜਿਹੜੇ ਹੈਗੇ ਆ, ਸਾਡੇ ਬੈਂਕਾਂ ਦੇ ਖਾਤੇ ਖਾਲੀ, ਪਰ ਅਸੀਂ ਦਿਲਾਂ 'ਚ ਖਾਤੇ ਖੋਲ੍ਹਦੇ ਹਾਂ।
ਜੇ ਇਹਨਾਂ ਨੇ ਦਿਲਾਂ 'ਚ ਖਾਤੇ ਖੋਲ੍ਹੇ ਹੁੰਦੇ ਨਾ, ਪੰਜਾਬ ਦਾ ਪਿਛਲੇ 2 ਸਾਲ ਇਹ ਹਾਲ ਨਾ ਹੁੰਦਾ ਜਾਂ ਜਿਹੜਾ ਉਹਨਾਂ ਨੇ ਕਰਤਾ। ਇਹ ਕਹਿੰਦੇ ਆਮ ਆਦਮੀ ਪਾਰਟੀ 13 ਸੀਟਾਂ ਨੇ। ਇਹ ਤਾਂ ਕਹਿੰਦੇ ਹੁੰਦੇ ਸੀ ਅਸੀਂ ਦਰੀਆਂ ਵਿਛਾਉਣ ਵਾਲਿਆਂ ਨੂੰ, ਮੋਬਾਈਲ ਠੀਕ ਕਰਨ ਵਾਲਿਆਂ ਨੂੰ, ਕੁਰਸੀਆਂ ਲਾਉਣ ਵਾਲਿਆਂ ਨੂੰ ਸੀਟਾਂ ਦਿਆ ਕਰਾਂਗੇ, ਟਿਕਟਾਂ ਦਿਆ ਕਰਾਂਗੇ। 13 ਸੀਟਾਂ ਚੋਂ 5 ਤਾਂ ਇਹ ਕੈਬਨਿਟ ਮੰਤਰੀ ਲੜਾ ਰਹੇ ਨੇ। ਅੱਜ ਤੱਕ ਹਿੰਦੁਸਤਾਨ ਦੇ ਇਤਿਹਾਸ 'ਚ ਨਹੀਂ ਹੋਇਆ ਕਿ 5 ਸਿਟਿੰਗ ਕੈਬਨਿਟ ਮਿਨਿਸਟਰ MP ਦਾ ਇਲੈਕਸ਼ਨ ਲੜ ਰਹੇ ਹੋਣ, 3 ਸਿਟਿੰਗ MLA ਲੜ ਰਹੇ ਹੋਣ, 2 ਦੂਜੀ ਪਾਰਟੀਆਂ ਚੋਂ ਇੰਪੋਰਟ ਕਰਕੇ ਇੱਕ ਕਲਾਕਾਰ। ਇਹਦਾ ਮਤਲਬ ਟੋਟਲ ਬੈਂਕਰਪਸੀ ਹੈ, ਖੋਖਲਾਪਨ ਹੈ। ਕੋਈ ਇਹਨਾਂ ਕੋਲੇ ਸੰਗਠਨ ਹੈ ਨਹੀਂਗਾ। ਸਰਕਾਰ ਬਣਾਉਣੀ ਤੇ ਸਰਕਾਰ ਚਲਾਉਣੀ ਬਹੁਤ ਫਰਕ ਨੇ। ਇਹਨਾਂ ਨੇ ਸਰਕਾਰ ਤਾਂ ਬਣਾ ਲਈ ਲੋਕਾਂ ਨੂੰ ਗੁੰਮਰਾਹ ਕਰਕੇ, ਜਜ਼ਬਾਤੀ ਕਰਕੇ, ਪਰ ਹੁਣ ਸਰਕਾਰ ਚਲਾਉਣ 'ਚ ਇਹ 100% ਫੇਲ ਹੋ ਗਏ ਨੇ।
ਤੁਹਾਡੇ ਫਾਦਰ ਸਾਹਿਬ ਦਾ ਬੈਕਗ੍ਰਾਉਂਡ ਬੜਾ ਸਟਰੋਂਗ ਰਿਹਾ ਜੀ। ਕਿਹੜੀ ਗੱਲ ਤੋਂ ਇਨਸਪਾਇਰ ਤੁਸੀਂ ਹੋਏ ਸੀਗੇ ਕਿ ਤੁਹਾਨੂੰ ਲੱਗਿਆ ਕਿ ਮੈਂ ਵੀ ਸਿਆਸਤ 'ਚ ਹੁਣ ਕੁੱਦਣਾ ਚਾਹੁੰਦਾ, ਤੇ ਪੂਰਾ ਸਫ਼ਰ ਕਿਵੇਂ ਵੇਖਦੇ ਹੋ, ਕਿਉਂਕਿ ਲੋਕਾਂ ਕਿ ਇਸ ਏਰੀਏ ਨੂੰ ਕਿਵੇਂ ਸਮਝਿਆ ਤੁਸੀਂ ਸਾਰਿਆਂ ਨੇ?
ਦੇਖੋ ਜੀ, ਮੈਂ ਫਸਟ ਟਾਈਮ ਪੋਲੀਟੀਸ਼ੀਅਨ ਹਾਂ। ਮੈਂ ਕੋਈ ਵਿਰਾਸਤ 'ਚ ਸਿਆਸਤ ਨਹੀਂ ਲਿੱਤੀ। ਮੈਂ ਆਪਦੀ ਹਿੰਮਤ ਨਾਲ ਨੀਚੋਂ ਜ਼ਮੀਨੀ ਤੋਂ ਸ਼ੁਰੂ ਕੀਤਾ, ਮੈਂ ਜ਼ਮੀਨ ਲੈਵਲ ਤੋਂ ਸ਼ੁਰੂ ਕੀਤਾ ਹੈ ਤੇ ਅੱਜ ਮੈਂ 30 ਸਾਲ ਬਾਅਦ ਇਸ ਮੁਕਾਮ ਤੇ ਪਹੁੰਚਿਆ ਕਿ ਲੋਕੀ ਮੈਨੂੰ ਹੁਣ ਪਿਆਰ ਕਰਦੇ ਨੇ, ਮੇਰੇ ਤੇ ਵਿਸ਼ਵਾਸ ਕਰਦੇ ਨੇ। ਮੈਂ ਇੱਕ ਅਸੂਲ ਰੱਖਿਆ ਕਿ ਕੰਮ ਕਰਨਾ ਹੈ ਤਾਂ ਦਿਲਚਸਪੀ ਨਾਲ ਤੇ ਕੰਮ ਕਰਨਾ ਹੈ ਤੇ ਇਮਾਨਦਾਰੀ ਨਾਲ। ਤੇ ਮੈਂ ਇਹ ਕਹਿ ਸਕਦਾ ਅੱਜ ਪੰਜਾਬ 'ਚ ਕੋਈ ਵੀ ਹੈ ਨਹੀਂ ਜਿਹੜਾ ਮੇਰੇ ਉਲਟ ਉਂਗਲ ਚੱਕ ਕੇ ਕਹਿ ਸਕਦੇ ਕਿ ਮੈਂ 1 ਰੁਪਈਏ ਦਾ ਕੋਈ ਦੇਣਦਾਰ ਹੋਊਂਗਾ। ਸੋ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ, ਲੋਕਾਂ ਦੀ ਸੇਵਾ ਕੀਤੀ ਹੈ, ਲੋਕਾਂ ਦਾ ਵਿਸ਼ਵਾਸ ਜਿੱਤਿਆ। ਇਸ ਕਰਕੇ ਅੱਜ ਮੈਨੂੰ ਮੇਰੇ ਪਾਰਟੀ ਨੇ ਟਿਕਟ ਦੇ ਕੇ ਨਵਾਜਿਆ ਤੇ ਲੋਕਾਂ ਨੇ ਮੈਨੂੰ ਅੱਜ ਵੀ ਲੰਬੀ ਹਲਕੇ 'ਚ ਵੀ ਜੋ ਜਿਸ ਤਰੀਕੇ ਨਾਲ ਮੈਨੂੰ ਪਿਆਰ ਮਿਲ ਰਿਹਾ ਹੈ, ਮਾਣ ਮਿਲ ਰਿਹਾ, ਮੈਂ ਸਮਝਦਾ ਇਹੀ ਇੱਕ ਬਹੁਤ ਵੱਡੀ ਜ਼ਿੰਦਗੀ ਦੀ ਕਮਾਈ ਹੈ ਜਿੱਥੇ ਲੋਕ ਤੁਹਾਡੇ ਤੇ ਵਿਸ਼ਵਾਸ ਕਰਕੇ ਤੁਹਾਡੇ ਨਾਲ ਕਦਮ ਨਾਲ ਕਦਮ ਚੱਲ ਸਕਣ।
ਲੱਗਦਾ ਵੀ ਕ੍ਰੈਡੀਬਿਲਟੀ ਦੇ ਸਵਾਲ ਕਈ ਵਾਰ ਖੜੇ ਹੋ ਜਾਂਦੇ ਆ, ਪਾਰਟੀਆਂ ਤੁਸੀਂ ਬਦਲੀਆਂ, ਅਕਾਲੀ ਦਲ 'ਚ ਸੀ ਫਿਰ ਇੱਧਰ ਆਏ, ਕਈ ਵਾਰ ਲੋਕ ਇਹ ਵੀ ਸਮਝ ਜਾਂਦੇ ਆ ਕਿ ਸ਼ਾਇਦ Jeet Mohinder Sidhu ਹੁਣ ਕਾਂਗਰਸ 'ਚ ਵੀ ਬਹੁਤਾ ਟਾਈਮ ਨਾ ਟਿਕਣ।
ਨਹੀਂ, ਬਿਲਕੁਲ ਟਿਕਾਂਗੇ ਜੀ। ਗੱਲ ਸੁਣੋ, ਹਾਲਾਤ ਇਹੋ ਜਿਹੇ ਬਣਾਏ ਜਾਂਦੇ ਨੇ। ਹੁਣ ਮੈਂ ਤਾਂ ਅਕਾਲੀ ਦਲ 'ਚ ਕੰਮ ਕਰ ਰਿਹਾ ਸੀ ਜਦੋਂ ਇਹਨਾਂ ਨੇ ਮੈਨੂੰ ਇੱਕ ਚਿੱਠੀ ਕੱਢਤੀ ਕਿ ਤੁਹਾਨੂੰ ਸਸਪੈਂਡ ਕੀਤਾ ਜਾਂਦਾ ਹੈ, ਸ਼ੋਅ ਕਾਜ਼ ਨੋਟਿਸ। ਮੈਂ ਕਿਹਾ ਮੈਂ ਕੋਈ ਗਲਤੀ ਨਹੀਂ ਕੀਤੀ, ਸੋ ਬੈਟਰ ਇਹੀ ਹੈ ਕਿ ਛੱਡ ਕੇ ਚਲੇ ਜਾਓ। ਫਿਰ ਮੈਂ ਛੱਡ ਕੇ ਆ ਗਿਆ। ਸੋ ਮੈਨੂੰ ਫਿਰ ਕਾਂਗਰਸ ਨੇ ਅਪਣਾਇਆ, ਅਪਣਾ ਕੇ ਮੈਨੂੰ ਟਿਕਟ ਦੀ ਆਫਰ ਕੀਤੀ, ਮੈਂ ਹਾਂ ਕੀਤੀ ਤੇ ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਅੱਜ ਮੈਂ ਕਾਂਗਰਸ ਦੇ ਉਮੀਦਵਾਰ ਦੇ ਤੌਰ ਤੇ ਇਲੈਕਸ਼ਨ ਲੜ ਰਿਹਾ।
ਲੋਕ ਇਹ ਵੀ ਕਹਿ ਰਹੇ ਨੇ ਕਿ ਜਿਵੇਂ ਪੂਰੇ ਦੇਸ਼ 'ਚ ਅਲਾਇੰਸ ਆ ਆਮ ਆਦਮੀ ਪਾਰਟੀ ਦਾ ਤੇ ਕਾਂਗਰਸ ਦਾ, ਪੰਜਾਬ 'ਚ ਅਫੀਸ਼ੀਅਲੀ ਨਹੀਂ ਹੋਇਆ ਪਰ ਇਨਡਾਇਰੈਕਟਲੀ ਸੈਟਿੰਗ ਕੀਤੀ ਵੀ ਹੈ ਵੀ ਕਿਤੇ ਕਾਂਗਰਸ ਦਾ ਵੀ ਕੈਂਡੀਡੇਟ ਹੈ, ਕਿਤੇ ਆਮ ਆਦਮੀ ਪਾਰਟੀ ਦਾ ਵੀ ਕੈਂਡੀਡੇਟ ਹੈ। ਕਈ ਲੋਕ ਇਹ ਵੀ ਕਹਿ ਰਹੇ ਨੇ ਕਿ ਜਾਣਬੁੱਝ ਕੇ Jeet Mohinder Sidhu ਦੀ ਬਲੀ ਲਈ ਗਈ ਹੈ ਬਠਿੰਡੇ ਤੋਂ।
ਇਹ ਤਾਂ ਤੁਹਾਨੂੰ 4 ਤਰੀਕ ਨੂੰ ਪਤਾ ਲੱਗ ਜੂਗਾ ਕਿਹਦੀ ਬਲੀ ਲਈ ਗਈ ਹੈ। ਨਾਲੇ ਜੇ ਅਲਾਇੰਸ ਹੀ ਕਰਨਾ ਹੁੰਦਾ, ਫਰੈਂਡਲੀ ਮੈਚ ਆਪਸ 'ਚ ਲੜਾ ਕੇ ਥੋੜ੍ਹੀ ਹੁੰਦਾ। ਜੇ ਅਲਾਇੰਸ ਹੀ ਕਰਨਾ ਹੁੰਦਾ ਫਿਰ ਅਲਾਇੰਸ ਹੀ ਕਰ ਲੈਂਦੇ। ਇਹ ਜਿਹੜੀਆਂ ਜਦੋਂ ਨਾ ਵਿਰੋਧੀਆਂ ਕੋਲੇ ਹੋਰ ਗੱਲ ਤਾਂ ਮੇਰੇ ਉਲਟ ਕਹਿਣ ਨੂੰ ਕੁਛ ਹੈ ਨਹੀਂ, ਨਾਨ ਪਰਫਾਰਮੈਂਸ ਹੈ ਨਹੀਂ। ਮੈਂ ਲੋਕਾਂ ਦੇ ਕੰਮ ਕੀਤੇ ਜਦੋਂ ਵੀ ਮੈਂ ਐਮਐਲਏ ਰਿਹਾ। ਹੁਣ ਵਿਰੋਧੀਆਂ ਕੋਲ ਇੱਕੋ ਗੱਲ ਹੈ ਕਿ ਇਹਨੂੰ ਡੀਫੇਮ ਕਰ ਦਿਓ ਕਿ ਇਹ ਮਿਲਿਆ ਹੋਇਆ। ਕੋਈ ਕਹਿ ਦਿੰਦਾ ਕਿ ਮੈਂ ਹਰਸਿਮਰਤ ਨਾਲ ਮਿਲਿਆ ਹੋਇਆ, ਅਕਾਲੀ ਦਲ। ਜੇ ਮੈਂ ਅਕਾਲੀ ਦਲ ਨਾਲ ਨਹੀਂ ਮਿਲਦਾ, ਫਿਰ ਮੈਂ ਅਕਾਲੀ ਦਲ ਛੱਡ ਕੇ ਕਿਉਂ ਆਉਂਦਾ? ਜੇ ਮੈਂ ਆਮ ਆਦਮੀ ਪਾਰਟੀ ਨਾਲ ਅਸੀਂ ਮਿਲਣਾ ਹੁੰਦਾ, ਫਿਰ ਆਮ ਆਦਮੀ ਪਾਰਟੀ ਨਾਲ ਅਸੀਂ ਅਲਾਇੰਸ ਹੀ ਕਰ ਲੈਂਦੇ। ਸੋ ਇਸ ਚੀਜ਼ਾਂ ਦਾ ਲੌਜਿਕ ਨਹੀਂ ਹੈ। ਜਦੋਂ ਕਿਸੇ ਕੋਲੇ ਕੋਈ ਗੱਲ ਕਰਨੀ ਨਾ ਹੋਵੇ ਨਾ, ਫਿਰ ਇਹ ਜਿਹੀਆਂ ਫਾਲਤੂ ਗੱਲਾਂ ਕਰਦੇ ਨੇ।
ਅੱਛਾ, ਆਖਰੀ ਸਵਾਲ ਜੀ, ਪਿੰਡ ਤੁਸੀਂ ਆਏ ਹੋ, ਰਾਣੀ ਵਾਲੇ ਪਿੰਡ ਆਏ ਹੋ, ਇਸ ਪਿੰਡ ਵਾਲਿਆਂ ਨੂੰ ਵੀ, ਹੋਰ ਪਿੰਡ ਵਾਲਿਆਂ ਨੂੰ ਵੀ ਇਸ ਦੇ ਸੰਬੰਧ ਚ ਕਿਵੇਂ ਦੇ ਵਾਅਦਾ ਕਰਕੇ ਜਾਓਗੇ ਵੀ ਜੇ ਮੌਕਾ ਮਿਲਦਾ ਤਾਂ, ਮੌਕਾ ਮਿਲਦਾ ਤੁਹਾਨੂੰ ਤਾਂ ਇਹਨਾਂ ਨੂੰ ਦੁਬਾਰਾ ਮਿਲਿਆ ਕਰੋਗੇ?
ਜੇ ਨਾ ਕਹੋ ਮੌਕਾ ਮਿਲੂਗਾ
ਕਿਉਂਕਿ ਸ਼ਿਕਾਇਤ ਇਹ ਰਹਿੰਦੀ ਹੈ ਲੋਕਾਂ ਦੀ, ਆਉਂਦੇ ਨਹੀਂ ਲੀਡਰ।
100%। ਇਹੀ ਸ਼ਿਕਾਇਤ ਦੂਰ ਕਰਨੀ ਹੈ। ਇਹੀ ਫਰਕ ਖੁੱਡੀਆਂ ਗੁਆਂਢ 'ਚ ਹੈ, ਧੰਨਵਾਦ ਕਰਨ ਵੀ ਆਇਆ। 15 ਸਾਲਾਂ 'ਚ ਬੀਬਾ ਹਰਸਿਮਰਤ ਕੌਰ ਇੱਕ ਵੀ ਬੰਦੇ ਨੂੰ ਇਸ ਨਗਰ ਦੇ ਨੂੰ ਜਾਣਦੀ ਨਹੀਂ, ਉਹ ਕਿਸੇ ਦਾ ਟੈਲੀਫੋਨ ਨੰਬਰ ਮੈਂ ਹੋਰ ਕਰ ਦਿੰਦਾ। ਇੱਥੋਂ ਦੇ ਜਥੇਦਾਰ ਨੂੰ ਹਰਸਿਮਰਤ ਕੋਲੇ ਸਾਹਮਣੇ ਖੜਾ ਕਰ ਦਿਓ, ਪੁੱਛ ਲਓ ਕਿਹੜੇ ਪਿੰਡ ਤੋਂ ਹੈ, ਇਹਦਾ ਕੀ ਨਾਂ ਹੈ, ਨਹੀਂ ਜਾਣਦੀ ਹੋਣੀ। 50 ਬੰਦਿਆਂ ਦਾ ਸਮੁੱਚੇ ਬਠਿੰਡੇ ਪਾਰਲੀਮੈਂਟ 'ਚ ਨਾਂ ਨਹੀਂ ਜਾਣਦੀ ਹੋਣੀ। ਮੈਂ ਤੁਹਾਨੂੰ ਦੱਸਿਆ, ਅਸੀਂ ਜ਼ਮੀਨੀ ਹਕੀਕਤ ਜਾਣਦੇ ਹਾਂ, ਅਸੀਂ ਲੋਕਾਂ 'ਚ ਰਹਿੰਦੇ ਹਾਂ, ਅਸੀਂ ਜਦੋਂ ਮਿਲਦੇ ਹਾਂ, ਮਿਲਾਉਂਦੇ ਹਾਂ, ਅਸੀਂ ਇੱਕ ਇੱਕ ਦਾ ਨਾਂ ਜਾਣਦੇ ਹਾਂ, ਇੱਕ ਇੱਕ ਦੇ ਦੁੱਖ ਸੁੱਖ ਚਾਹੁੰਦੇ ਹਾਂ। ਇਸ ਕਰਕੇ ਉਹ ਸਾਂਝ ਜਿਹੜੀ ਹੈ ਉਹ ਪਾਉਣ ਮੈਂ ਹਲਕਾ ਲੰਬੀ ਦੇ ਲੋਕਾਂ ਨਾਲ ਆਇਆ ਤੇ ਉਹ ਤਕੜੇ ਹੋ ਕੇ ਪਾ ਰਹੇ ਆ।
ਸ਼ੁਕਰੀਆ ਜੀ, ਆਲ ਦਾ ਬੈਸਟ।
ਸ਼ੁਕਰੀਆ ਜੀ।
ਸੋ ਗੱਲਬਾਤ Jeet Mohinder Singh Sidhu ਨਾਲ ਅਸੀਂ ਕੀਤੀ ਹੈ, ਜਿਹੜੇ ਚੋਣ ਪ੍ਰਚਾਰ ਕਰ ਰਹੇ ਨੇ, ਤੇ ਇਹਨਾਂ ਦਾ ਰੋਡ ਮੈਪ ਕੀ ਹੈ, ਜ਼ਿੰਦਗੀ ਦੇ ਅਸੂਲ ਕੀ ਨੇ ਜਿਸ ਕਰਕੇ ਸਿਆਸਤ 'ਚ ਕੁੱਦੇ, ਤੇ ਹੁਣ ਕਿੰਨਾ ਅਸੂਲਾਂ ਦਾ ਕਰਕੇ ਤੇ ਕਿਸ ਏਜੰਡੇ ਤੇ ਲੋਕ ਸਭਾ ਚੋਣ ਜਿਹੜੀ ਹੈ ਉਹ ਲੜਨ ਜਾ ਰਹੇ ਨੇ, ਉਹ ਸਾਡੇ ਨਾਲ ਇਹਨਾਂ ਨੇ ਸਾਂਝਾ ਕੀਤਾ। ਬਠਿੰਡਾ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.